ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਨ ਮਿਸ਼ਟ ਲੱਗੇ ਪ੍ਰਿਆ ਬੋਲਾ, ਗੁਰ ਬਾਹਾਂ ਪਕਰ ਪ੍ਰਭ ਸੇਵਾ ਲਾਏ, ਸਦ ਦਇਆਲ ਹਰ ਢੋਲਾ। ਵਾਹਿਗੁਰੂ ਜੀ ਨੇ ਜਿਹਦੇ ਕੋਲੋਂ ਵੀ ਸੇਵਾ ਲੈਣੀ ਹੁੰਦੀ ਹੈ, ਸਤਿਗੁਰੂ ਜੀ ਉਹਦੀ ਬਾਂਹ ਫੜ ਕੇ ਤੇ ਉਹਨੂੰ ਸੇਵਾ ਵਿੱਚ ਲਾ ਦਿੰਦੇ ਨੇ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਸੁਖਮਨੀ ਸਾਹਿਬ ਜੀ ਦੀ ਬੜੀ ਪਿਆਰੀ ਪੰਕਤੀ ਹੈ, ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੇ। ਜੇ ਵਡਿਆਈ ਚਾਹੀਦੀ ਹੈ ਤੇ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਜਾ। ਇਹ ਸੇਵਾਵਾਂ ਨੇ ਗੁਰੂ ਸਵਾਰਿਓ, ਇਹ ਕੋਈ ਅਸੀਂ ਜੰਗ ਨਹੀਂ ਜਿੱਤ ਕੇ ਆਏ। ਸਤਿਗੁਰੂ ਜੀ ਨੇ ਤੁਹਾਨੂੰ ਸੇਵਾ ਬਖਸ਼ਿਸ਼ ਕੀਤੀ ਹੈ ਤੇ ਪ੍ਰਾਪੇ ਗੰਢੇ ਜਿਹੜੇ ਆ ਬਹੁਤ ਹੋਏ। ਇੱਥੋਂ ਤੱਕ ਕਦੇ ਨਹੀਂ ਸੀ ਸੋਚਿਆ ਕਿ ਸ੍ਰੀ ਗੁਰੂ ਸਿੰਘ ਸਭਾ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਬੱਚਿਆਂ ਤੱਕ ਵੀ ਪਹੁੰਚ ਜਾਓਗੇ। ਤੁਸੀਂ ਸਾਡੇ ਨਾਲ ਵਿਚਾਰ ਕਰਦੇ, ਕੋਈ ਸਾਨੂੰ ਦੁੱਖ ਨਹੀਂ ਸੀ। ਜਿਹੜਾ ਇਹਨਾਂ ਨੇ ਸਾਡੇ ਬੱਚਿਆਂ ਦੀ ਕਿਰਦਾਰ ਕੁਸ਼ੀ ਕੀਤੀ ਆ, ਤੁਸੀਂ ਮਾਫ ਨਹੀਂ ਕੀਤੇ ਜਾ ਸਕਦੇ। ਔਰ ਉਸ ਗਰੁੱਪ ਦੇ ਵਿੱਚ ਜਿੱਥੇ ਸਾਧ ਸੰਗਤ ਜੀ ਉਹ ਮੌਜੂਦਾ ਜਿਹੜੀ ਕਮੇਟੀ ਹੁਣ ਸੇਵਾ ਮੁਕਤ ਹੋ ਚੁੱਕੀ ਹੈ, ਮੈਂ ਲਫ਼ਜ਼ ਨਹੀਂ ਕੋਈ ਮਾੜਾ ਬੋਲਾਂਗਾ, ਤੁਹਾਡੇ ਅੱਜ ਵੀ ਉਸ ਗਰੁੱਪ ਦੇ ਵਿੱਚ ਚੌਦਾਂ ਮੈਂਬਰ ਬੈਠੇ ਨੇ, ਤੁਸੀਂ ਰਿਮੂਵ ਕਿਉਂ ਨਹੀਂ ਹੋ ਗਏ ਉਹਦੇ ਵਿੱਚੋਂ? ਮੇਰੇ ਬੱਚੇ ਦੀ ਫੋਟੋ ਲਾ ਕੇ, ਮੇਰੀ ਨਾਲ ਲਾ ਕੇ ਇਹਨਾਂ ਨੇ ਅਸ਼ਲੀਲ ਹਰਕਤਾਂ ਕੀਤੀਆਂ ਔਰ ਉਹਦੇ ਵਿੱਚ ਸਰਦਾਰ ਕੁਲਵੰਤ ਸਿੰਘ ਪਿੰਡਰ ਅੱਜ ਵੀ ਮੌਜੂਦ ਨੇ ਉਸ ਗਰੁੱਪ ਦੇ ਵਿੱਚ। ਮਨਜੀਤ ਸਿੰਘ ਬੁੱਟਰ ਉਹਨਾਂ ਨੇ ਹੁਣੇ ਪੋਸਟ ਪਾਈ ਆ ਕਿ ਸਾਰੇ ਟਰਸਟੀਆਂ ਵੱਲੋਂ ਤੁਹਾਨੂੰ ਸਹਿਯੋਗ ਦਿੱਤਾ ਜਾਵੇਗਾ। ਡਾਕਟਰ ਗਰਚਾ ਜੀ ਉਹਦੇ ਵਿੱਚ ਨੇ, ਡਾਕਟਰ ਕੂਨਰ ਜੀ ਉਹਦੇ ਵਿੱਚ ਨੇ, ਰਵੀ ਸਿੰਘ ਉਹਦੇ ਵਿੱਚ ਆ। ਕਿਹੜੇ ਕਿਹੜੇ ਬੰਦੇ ਕਿਰਦਾਰ ਕੁਸ਼ੀ ਕਰ ਰਹੇ ਸਾਡੇ ਬੱਚਿਆਂ ਦੀ। ਜਦੋਂ ਮੇਰੇ ਬੱਚੇ ਕੋਲੇ ਉਹ ਪੋਸਟ ਗਈ ਸੀ, ਮੈਂ ਮੈਂ ਸਮਝਦਾ, ਮੈਂ ਤੁਹਾਡੀ ਭਾਵਨਾ ਨੂੰ ਸਮਝ, ਸਾਨੂੰ ਵੀ ਸਮਝੋ ਨਾ। ਜਦੋਂ ਇਹ ਗੱਲ ਪਹੁੰਚੀ ਮੇਰੇ ਬੇਟੇ ਕੋਲੇ ਵੀ ਆਹ ਹਰਕਤ ਇਹਨਾਂ ਨੇ ਕੀਤੀ, ਮੇਰਾ ਬੱਚਾ ਭੱਜ ਕੇ ਗਾਰਡਨ 'ਚ ਗਿਆ, ਮੁੜ ਕੇ ਰੋਡ ਤੇ ਭੱਜਾ ਫਿਰਦਾ ਰਿਹਾ ਵੀ ਮੈਂ ਪਾਪਾ ਜੀ ਮੈਂ ਵੋਟ ਕਿਵੇਂ ਪਹੁੰਚ ਜਾਊਂਗਾ ਜੋ ਕੁਛ ਇਹਨਾਂ ਮੇਰੇ ਨਾਲ ਕੀਤਾ ਹੈ। ਇੱਦਾਂ ਦੇ ਹਾਲਾਤ ਬਣ ਗਏ। ਤੁਸੀਂ ਸਾਡੇ ਨਾਲ ਗੱਲ ਕਰੋ ਜਿਹੜੀ ਕਰਨੀ ਆ। ਤੁਹਾਡੇ ਬੱਚੇ ਸਾਡੇ ਬੱਚੇ ਆ, ਤੁਹਾਡੀਆਂ ਧੀਆਂ ਸਾਡੀਆਂ ਧੀਆਂ ਆ, ਇਹਨਾਂ ਨੂੰ ਆਪਣੇ ਸਮਝੋ, ਇੱਥੋਂ ਤੱਕ ਨਾ ਜਾਓ। ਵਾਹਿਗੁਰੂ ਜੀ ਨੇ ਤੁਹਾਨੂੰ ਬਖਸ਼ਿਸ਼ ਕਰਨੀ ਆ ਨਾ, ਤੇ ਦੇ ਦੇਣੀ ਹੈ ਸੇਵਾ। ਹਾਂਜੀ, ਸੋ ਇਸ ਕਰਕੇ ਮੈਂ ਬੇਨਤੀ ਕਰਾਂਗਾ ਇੰਨੇ ਪਿਆਰੇ ਵੀਰਾਂ ਨੂੰ, ਤੁਸੀਂ ਸੇਵਾਵਾਂ ਕੀਤੀਆਂ ਬਹੁਤ ਸੁਚੱਜੇ ਢੰਗ ਨਾਲ ਕੀਤੀਆਂ, ਤੇ ਅੱਗੇ ਤੋਂ ਜਿਹੜਾ ਪ੍ਰਬੰਧ ਆਇਆ ਵਾ ਇਹਨਾਂ ਨੂੰ ਵੀ ਇਹੀ ਬੇਨਤੀ ਆ, ਗਿਆਨੀ ਸਿੰਘਾਂ ਦਾ ਜਿੰਨਾ ਵੀ ਵੱਧ ਤੋਂ ਵੱਧ ਸਤਿਕਾਰ ਤੁਸੀਂ, ਇਹ ਨਾ ਹੋਵੇ ਕਿ ਆਪਾਂ ਸਟੇਜ ਤੋਂ ਕਰਕੇ ਚੱਲ ਜਾਈਏ, ਪ੍ਰੈਕਟੀਕਲ ਰੂਪ ਦੇ ਵਿੱਚ ਤੁਸੀਂ ਇਹਨਾਂ ਦਾ ਸਤਿਕਾਰ ਕਰਨਾ। ਇਹਨਾਂ ਦੇ ਕੋਈ ਕੁਤਾਹੀ ਹੁੰਦੀ ਆ, ਕੋਈ ਗਲਤੀ ਹੁੰਦੀ ਆ, ਕਮਰੇ 'ਚ ਬਹਾਲ ਕੇ ਇਹਨਾਂ ਦੇ ਨਾਲ ਗੱਲ ਕਰ ਲਵੋ। ਬਹੁਤ ਕੁਝ ਬੋਲਣ ਵਾਲਾ ਮੈਨੂੰ ਕਹਿ ਕੇ ਗਏ ਨੇ, ਪਰ ਅਸੀਂ ਵੀ ਕਿੱਥੇ ਜਾ ਕੇ ਦੁੱਖ ਫੋਲੀਏ, ਅਸੀਂ ਸੰਗਤ ਦੇ ਵਿੱਚ ਜਾ ਕੇ ਗੱਲ ਕਰਨੀ ਹੈ ਨਾ।
ਸੋ ਇਸ ਕਰਕੇ ਅਸੀਂ ਨਿਮਰਤਾ ਨਾਲ ਬੇਨਤੀ ਕਰਦੇ ਹਾਂ ਕਿ ਸੇਵਾਵਾਂ ਕਰੋ, ਸੇਵਾ ਸਮਝ ਕੇ ਕਰੋ। ਤੁਸੀਂ ਆਪਣੇ ਚੋਣ ਮੈਨੀਫੈਸਟੋ ਤੇ ਗੱਲ ਕਰੋ, ਜਿਹੜੀਆਂ ਤੁਸੀਂ ਸੰਗਤ ਨਾਲ ਪ੍ਰੋਮਿਸ ਕੀਤਾ ਸੀ ਉਹਦੇ ਤੇ ਗੱਲ ਕਰੋ। ਸਾਧ ਸੰਗਤ ਜੀ, ਅਸੀਂ ਆਹ ਸੇਵਾਵਾਂ ਕੀਤੀਆਂ, ਪਰ ਇੱਥੋਂ ਤੱਕ ਨਾ ਜਾਇਓ ਜੀ। ਗੁਰੂ ਦੀ ਭੈ ਭਾਵਨੀ ਵਿੱਚ ਸੇਵਾਵਾਂ ਕਰੋਗੇ ਤੇ ਜਿਹੜੀਆਂ ਮੈਂ ਪੰਕਤੀਆਂ ਪਹਿਲਾਂ ਪੜ੍ਹੀਆਂ ਸੀਗੀਆਂ, ਉਹ ਵਾਹਿਗੁਰੂ ਜੀ ਆਪ ਇਹ ਵਜ਼ੀਰੀਆਂ ਤੁਹਾਡੇ ਮਗਰ ਚੱਲ ਕੇ ਆਉਣਗੀਆਂ, ਇਹ ਵਜ਼ੀਰੀਆਂ ਤੁਹਾਡੇ ਪੈਰ ਚੁੰਮਣਗੀਆਂ। ਬੱਚੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਿੱਚ ਆਏ ਨੇ, ਮੈਂ ਹੁਣੇ ਜੈ ਸਿਮਰਨ ਨੂੰ ਇਹ ਗੱਲ ਕਹੀ ਸੀ, ਪੁੱਤ ਤੂੰ ਸਾਡੇ ਪੁੱਤਾਂ ਵਰਗਾ ਆ, ਤੂੰ ਐਮ ਪੀ ਬਣ ਸਕਦਾ ਇਸ ਪਲੇਟਫਾਰਮ ਤੋਂ, ਤੇ ਇਹਨਾਂ ਦੀ ਆਗਿਆ ਵਿੱਚ ਰਹਿ ਕੇ ਆਪਾਂ ਸਾਰੇ ਚੱਲਣਾ। ਇਹ ਵੱਡ ਵਡੇਰੇ ਨੇ ਸਾਡੇ, ਇਹਨਾਂ ਦਾ ਐਕਸਪੀਰੀਅੰਸ ਆ। ਇੱਥੋਂ ਬੈਠ ਕੇ ਮੱਲੀ ਸਾਹਿਬ ਬਹੁਤ ਸਾਰੇ ਕਾਰਜ ਇੰਡੀਆ ਦੇ ਵਿੱਚ ਕਰ ਰਹੇ ਨੇ, ਕੈਨੇਡਾ ਦੇ ਵਿੱਚ ਕਿੰਨੇ ਐਮ ਪੀ ਬਣੇ, ਸਾਡੇ ਇੱਥੇ ਕੌਂਸਲਰ ਕਿੰਨੇ ਨੇ, ਸਾਡੀਆਂ ਹੋਰ ਸੇਵਾਵਾਂ, ਬਹੁਤ ਸਾਰਾ ਕੰਮ ਸਾਡੇ ਨੌਜਵਾਨਾਂ ਵਾਸਤੇ ਕਰਨ ਵਾਲਾ ਹੈਗਾ। ਆਪਾਂ ਉਧਰ ਧਿਆਨ ਦੇਣਾ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਬੰਧ ਤੁਸੀਂ ਸੰਭਾਲਣੇ ਆ। ਇਹਨਾਂ ਦਾ ਤਾਂ ਸਮਾਂ ਲੰਘ ਗਿਆ ਜਿੰਨਾ ਸੀ, ਵਾਹਿਗੁਰੂ ਨੇ ਕਿਰਪਾ ਕੀਤੀ। ਸੋ ਇਸ ਕਰਕੇ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।